ਤੇ ਸ਼ੌਂਕ ਮਨ ਦੇ ਵਿੱਚ ਹੈ ਜੀ। ਤੇ ਸ਼ੌਂਕ ਦੇ ਨਾਲ ਫਿਰ ਇਹਨੂੰ ਅਸੀਂ ਤਿਆਰ ਕਰਵਾਇਆ। ਜੀ। ਮੈਂ ਨੌਜਵਾਨ ਵੀਰਾਂ ਨੂੰ ਵੀ ਅਪੀਲ ਕਰਦਾ ਵੀ ਸ਼ੌਂਕ ਰੱਖਣਾ ਕੋਈ ਮਾੜੀ ਗੱਲ ਨਹੀਂ ਆ।
ਜੀ, ਜੀ। ਕਿਆ ਬਾਤ ਹੈ।
ਖਾਲਸੇ ਦੇ ਜਨਮ ਸਥਾਨ ਤੇ ਜਾਂਦੇ ਆਪਾਂ, ਜੀ। ਉੱਥੇ ਜਾ ਕੇ ਤੇ ਹੁੱਲੜਬਾਜ਼ੀ ਨਾ ਕਰੀਏ।
ਕਿਆ ਬਾਤ।
ਇਹ ਨਹੀਂ ਵੀ ਤੁਸੀਂ ਜਿਹੜਾ ਵੀ ਸੰਦ ਪਾਉਣਾ ਚਾਹੁੰਦੇ, ਭਾਵੇਂ ਇਹਨੂੰ ਕੰਬਾਈਨ ਤੇ ਚੜ੍ਹਾ ਦਿਓ, ਜੀ। ਭਾਵੇਂ ਇਹਦੇ ਮਗਰ ਸੁਪਰ ਸੀਡਰ ਪਾ ਦਿਓ, ਜੀ। ਭਾਵੇਂ ਤੁਸੀਂ ਰੋਟਾਵੇਟਰ ਪਾ ਲਓ, ਜੀ। ਜਾਂ ਤੁਸੀਂ ਟਰਾਲਾ ਪਾ ਲਓ, ਜਿਹੜਾ ਮਰਜ਼ੀ।
ਜੜ੍ਹਾਂ ਚੋਂ ਪੱਟਦਾ, ਤਾਈਓਂ ਕਹਿੰਦੇ 911 ਨੀ, ਚੋਬਰ ਜਾਫੀ ਵੱਜਦਾ ਗੁੱਟ ਦਾ, ਕੋਈ ਤੋੜ ਨਹੀਂ ਜੱਟ ਦੇ ਪੁੱਤ ਦਾ, ਨੀ ਬੰਬੀਹਾ ਬੋਲੇ। ਜੀ ਹਾਂ ਦੋਸਤੋ, ਤਸਵੀਰਾਂ ਦੇ ਵਿੱਚ 911 ਟਰੈਕਟਰ ਤੁਸੀਂ ਵੇਖ ਰਹੇ ਹੋ ਤੇ ਉਹੀ 911 ਹੈ ਜਿਸ ਨੂੰ ਸਿੱਧੂ ਮੂਸੇਵਾਲੇ ਨੇ ਵੀ ਆਪਣੇ ਗੀਤਾਂ ਦੇ, ਬਹੁਤ ਸਾਰੇ ਗੀਤਾਂ ਦੇ ਵਿੱਚ ਜਿਹੜਾ ਹੈ ਉਹ ਵੀਡੀਓ ਦੇ ਵਿੱਚ ਲਿਆ। ਤਾਂ ਦੋਸਤੋ, ਇਹ ਪੁਰਾਣਾ ਮਾਡਲ ਪੰਜਾਬ ਦਾ ਟਰੈਕਟਰ ਇੱਕ ਬ੍ਰਾਂਡ ਵੀ ਬਣਿਆ ਅਤੇ ਸ਼ੁਰੂ ਤੋਂ ਹੀ ਇਸ ਟਰੈਕਟਰ ਦਾ ਕਿਸਾਨ ਭਰਾਵਾਂ ਦੇ ਨਾਲ ਬੜਾ ਪ੍ਰੇਮ ਰਿਹਾ ਹੈ, ਬੜਾ ਪਿਆਰ ਰਿਹਾ। ਤਾਂ ਅਸੀਂ ਅੱਜ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਜਵੰਦਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਕ ਕਿਸਾਨ ਦੇ ਵੱਲੋਂ ਇਹ 911 ਤਿਆਰ ਕਰਵਾਇਆ ਗਿਆ ਹੈ ਅਤੇ ਅੱਜ ਵੀ ਖੇਤੀ ਦੇ ਨਾਲ ਪਿਆਰ ਕਰਨ ਵਾਲੇ ਉਸ ਕਿਸਾਨ ਦੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ 911 ਨੂੰ ਕਿਸ ਤਰੀਕੇ ਦੇ ਨਾਲ ਫਿਰ ਕਿੰਨੇ ਇਸ ਤੇ ਪੈਸੇ ਲੱਗੇ ਤੇ ਖੇਤੀ ਦੇ ਵਿੱਚ ਫਿਰ ਕਿਵੇਂ ਦਾ ਜਿਹੜਾ ਜ਼ੋਰ ਅਜਮਾਇਸ਼ ਇਸ ਟਰੈਕਟਰ ਦੇ ਨਾਲ ਹੁੰਦੀ ਹੈ। ਮੇਰੇ ਨਾਲ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ 911 ਦੇ ਨਾਲ ਫਿਰ ਇਹ ਸ਼ੌਂਕ ਜਿਹੜਾ ਹੈ ਕਿੱਥੋਂ ਪਿਆ, ਕਿਉਂਕਿ ਦੋਸਤੋ ਤਸਵੀਰ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਸਿੱਧੂ ਮੂਸੇਵਾਲਾ ਬਾਈ ਦੀ ਤਸਵੀਰ ਵੀ ਜਿਹੜੀ ਹੈ ਉਸ ਟਰੈਕਟਰ ਦੇ ਬੈਕ ਸਾਈਡ ਤੇ ਲੱਗੀ ਹੋਈ। ਮੇਰੇ ਨਾਲ ਬਾਈ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ। ਜੀ। ਬਹੁਤ ਬਹੁਤ ਜੀ ਆਇਆਂ ਤੁਹਾਨੂੰ, ਜੀ। ਤੁਸੀਂ ਮੇਰੇ ਨਗਰ, ਮੇਰੇ ਗ੍ਰਹਿ ਵਿਖੇ ਪਹੁੰਚੇ ਜੀ।
ਮੈਂ ਚਾਹਾਂਗਾ ਜੀ, ਸਭ ਤੋਂ ਪਹਿਲਾਂ 911 ਬਾਰੇ ਜਾਣਕਾਰੀ ਦਿਓ, ਇਹ ਕਿੰਨਾ ਮਾਡਲ ਹੈ, ਤੁਸੀਂ ਤਿਆਰ ਕਰਵਾਇਆ ਸ਼ੌਂਕ ਦੇ ਨਾਲ। ਇਹ ਸ਼ੌਂਕ ਦਾ ਸਿਆਣੇ ਕਹਿੰਦੇ ਕੋਈ ਮੁੱਲ ਵੀ ਨਹੀਂ ਹੁੰਦਾ, ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਇਹ ਜਿਹੜਾ ਟਰੈਕਟਰ ਆਪਾਂ ਤਿਆਰ ਕਰਾਇਆ, ਅਸੀਂ ਕਿਸਾਨ ਆ, ਜੀ। ਕਿਸਾਨ ਦੇ ਪੁੱਤ ਆ। ਜੀ। ਤੇ ਕਿਸਾਨ ਦਾ ਇਹ ਗਹਿਣਾ ਆ ਜੀ। ਟਰੈਕਟਰ। ਜੀ। ਤੇ ਇਸ ਸ਼ੌਂਕ ਜਿਹੜਾ ਸਾਨੂੰ ਸ਼ੁਰੂ ਤੋਂ ਹੀ, ਜੀ। ਬਚਪਨ ਤੋਂ ਹੀ ਇਹ ਬੜਾ ਸ਼ੌਂਕ ਸੀ, ਮਨ ਦੇ ਵਿੱਚ ਇੱਕ ਰੀਝ ਸੀ ਜੀ। ਵੀ ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਇੰਨੇ ਜੋਗਾ ਕਰਨ ਜੀ। ਕਿ ਅਸੀਂ ਇੱਦਾਂ ਦਾ ਕੋਈ ਚੰਗਾ ਜਿਹੜਾ ਕਿਸਾਨ ਦਾ ਪੁੱਤ ਉਹ ਤਿਆਰ ਕਰਵਾਈਏ।
ਜੀ, ਜੀ।
ਤੇ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ, ਇਹਦੇ ਯੋਗ ਬਣਾਇਆ। ਜੀ। ਤੇ ਸ਼ੌਂਕ ਮਨ ਦੇ ਵਿੱਚ ਹੈ ਜੀ। ਤੇ ਸ਼ੌਂਕ ਦੇ ਨਾਲ ਫਿਰ ਇਹਨੂੰ ਅਸੀਂ ਤਿਆਰ ਕਰਵਾਇਆ। ਜੀ। ਤੇ ਬੜੇ ਪੁੱਤਾਂ ਵਾਂਗੂ ਇਹਦੀ ਸਾਂਭ ਸੰਭਾਲ ਕਰਦੇ ਹਾਂ।
ਜੀ, ਇੱਕ ਪਹਿਲਾਂ ਵੀ ਤੁਸੀਂ ਬੜੇ ਵਧੀਆ ਵਿਚਾਰ ਇਸ ਤੇ ਦਿੱਤੇ ਸੀ ਕਿ ਇੱਕ ਸ਼ੌਂਕ ਤੇ ਇੱਕ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਫੁਕਰੀ, ਜਿਵੇਂ ਕਿ ਗੁਰੂ ਘਰ ਦੇ ਵਿੱਚ ਵੱਡੇ ਵੱਡੇ ਸਪੀਕਰ ਲਾ ਕੇ ਜਾਣਾ, ਤੇ ਹੁਣ ਤਿਆਰ ਤੁਸੀਂ ਵੀ ਕਰਾਇਆ, ਲੇਕਿਨ ਤੁਸੀਂ ਇੱਕ ਗੱਲ ਨਾਲ ਇਹ ਜ਼ਰੂਰ ਕਹਿੰਦੇ ਹੋ, ਉਹ ਤੁਸੀਂ ਆਪ ਹੀ ਦੱਸਿਓ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਮੈਂ ਨੌਜਵਾਨ ਵੀਰਾਂ ਨੂੰ ਵੀ ਅਪੀਲ ਕਰਦਾ ਵੀ ਸ਼ੌਂਕ ਰੱਖਣਾ ਕੋਈ ਮਾੜੀ ਗੱਲ ਨਹੀਂ ਆ।
ਜੀ, ਜੀ। ਕਿਆ ਬਾਤ ਹੈ।
ਸ਼ੌਂਕ ਦੇ ਨਾਲ ਤੁਸੀਂ ਇਹੋ ਜਿਹੇ ਟਰੈਕਟਰ ਤਿਆਰ ਜ਼ਰੂਰ ਕਰਵਾਓ।
ਜੀ, ਜੀ।
ਕਿਉਂਕਿ ਇਹਦੇ ਵਿੱਚ ਬਹੁਤ ਗੁਣ ਆ।
ਜੀ, ਜੀ।
ਜਿਹੜੇ ਨਵੀਆਂ ਕੰਪਨੀਆਂ, ਬਾਕੀ ਬ੍ਰਾਂਡ ਆ, ਉਹ ABC gear ਦੀ ਤਕਨੀਕ ਜਿਹੜੀ ਆ, ਉਹ ਹੁਣ ਆ ਰਹੀ ਉਹਨਾਂ ਦੇ ਵਿੱਚ, ਜੀ, ਜੀ। 15 ਤੋਂ ਬਾਅਦ ਆਈ ਆ। ਜੀ, ਜੀ। ਤੇ ਇਹਨਾਂ ਦੇ ਵਿੱਚ ਉਦੋਂ ਤੋਂ ਹੀ ABC ਆ।
ਕਿਆ ਬਾਤ ਹੈ।
ਤੇ ਇਹ ਬਹੁਤ ਤਕਨੀਕ ਹੈ ਇਹਦੇ ਵਿੱਚ। ਜੀ। ਪਰ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਕਿ ਆਪਾਂ ਗੁਰੂ ਘਰਾਂ ਦੇ ਵਿੱਚ ਜਾ ਕੇ, ਜਿੱਦਾਂ ਪਿਛਲੇ ਦਿਨੀਂ ਸ਼੍ਰੀ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਲੰਘ ਕੇ ਗਿਆ, ਤੇ ਉਹਦੇ ਵਿੱਚ ਵੀ ਹਰ ਸਾਲ ਹੀ ਥੋੜ੍ਹਾ ਥੋੜ੍ਹਾ ਮਤਲਬ ਰੌਲਾ ਪੈਂਦਾ।
ਜੀ, ਜੀ, ਜੀ। ਜੀ, ਜੀ।
ਪਰ ਮੈਂ ਨੌਜਵਾਨਾਂ ਨੂੰ ਇਹ ਅਪੀਲ ਕਰਦਾ ਕਿ ਆਪਾਂ ਗੁਰੂ ਘਰ ਕੁਝ ਲੈਣ ਜਾਂਦੇ ਹਾਂ।
ਜੀ।
ਉੱਥੇ ਪਾਤਸ਼ਾਹ ਨੇ ਸਾਨੂੰ, ਜਨਮਦਾਤਾ ਸਾਡਾ ਉਹ, ਉਹਨੇ ਸਾਨੂੰ ਜਨਮ ਦਿੱਤਾ ਖਾਲਸੇ ਨੂੰ।
ਜੀ, ਜੀ, ਜੀ।
ਤੇ ਜੇ ਖਾਲਸੇ ਦੇ ਜਨਮ ਸਥਾਨ ਤੇ ਜਾਂਦੇ ਆਪਾਂ, ਜੀ, ਤੇ ਉੱਥੇ ਜਾ ਕੇ ਤੇ ਹੁੱਲੜਬਾਜ਼ੀ ਨਾ ਕਰੀਏ।
ਕਿਆ ਬਾਤ ਹੈ।
ਇਹੋ ਜਿਹਾ ਕੋਈ ਕੰਮ ਨਾ ਕਰੀਏ ਜਿਹਦੇ ਨਾਲ ਸੰਗਤ ਨੂੰ ਮੁਸ਼ਕਲ ਹੋਵੇ, ਜੀ, ਤੇ ਜਾਂ ਸਾਡੇ ਗੁਰੂ ਸਾਹਿਬ ਨੂੰ ਚੰਗਾ ਨਾ ਲੱਗੇ।
ਕਿਆ ਬਾਤ ਹੈ ਜੀ।
ਆਪਾਂ ਉੱਥੋਂ ਕੁਝ ਲੈਣ ਜਾਣਾ, ਗੁਰੂ ਸਾਹਿਬ ਨੂੰ ਮਿਲਣ ਜਾਣਾ, ਜੀ। ਕਿਉਂਕਿ ਇਹ ਸ਼ਰਧਾ ਆਪਦੇ ਮਨ ਦੇ ਵਿੱਚ ਰੱਖ ਕੇ ਜਾਓ ਵੀ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਮਿਲਣ ਚੱਲੇ ਹਾਂ।
ਕਿਆ ਬਾਤ ਹੈ।
ਤੇ ਰਸਤੇ ਦੇ ਵਿੱਚ ਹੁੱਲੜਬਾਜ਼ੀ ਨਹੀਂ ਕਰਨੀ, ਜੀ। ਉੱਥੇ ਜਾ ਕੇ ਤੇ ਸੰਗਤ ਨੂੰ ਪਰੇਸ਼ਾਨ ਨਹੀਂ ਕਰਨਾ।
ਜੀ।
ਜਾਣਾ ਨੌਜਵਾਨਾਂ ਦਾ ਬਹੁਤ ਜ਼ਰੂਰੀ ਆ, ਕਿਉਂਕਿ ਸਾਡੀ ਨੌਜਵਾਨ ਜਿਹੜੀ ਪੀੜ੍ਹੀ ਆ, ਉਹਨਾਂ ਦਾ ਇਹੋ ਜਿਹੇ ਸਥਾਨਾਂ ਤੇ ਜਾਣਾ ਜ਼ਰੂਰੀ ਇਸ ਕਰਕੇ ਕਿਉਂਕਿ ਸਾਡੇ ਨਵੀਂ ਜਨਰੇਸ਼ਨ ਨੂੰ ਪਤਾ ਲੱਗੇ ਵੀ ਸ਼੍ਰੀ ਅਨੰਦਪੁਰ ਸਾਹਿਬ ਦਾ ਇਤਿਹਾਸ ਕੀ ਆ।
ਜੀ।
ਸ਼੍ਰੀ ਅਨੰਦਪੁਰ ਸਾਹਿਬ ਸਾਡਾ ਖਾਲਸੇ ਦਾ ਜਨਮ ਹੋਇਆ, ਅਸੀਂ ਸਿੰਘ ਸਜਣਾ, ਅੰਮ੍ਰਿਤ ਛਕਣਾ, ਤੇ ਉਹ ਸੇਧ ਸ਼੍ਰੀ ਅਨੰਦਪੁਰ ਸਾਹਿਬ ਤੋਂ ਹੀ ਮਿਲਣੀ ਆ। ਜੀ। ਤੇ ਜਾਣਾ ਜ਼ਰੂਰੀ ਆ, ਜੀ, ਪਰ ਉਹਦੇ ਨਾਲ ਹੁੱਲੜਬਾਜ਼ੀ ਦਾ ਜ਼ਰੂਰ ਧਿਆਨ ਰੱਖਣਾ।
ਜੀ, ਮੈਂ ਜ਼ਰੂਰ ਪੁੱਛਣਾ ਚਾਹਾਂਗਾ ਸਰ, ਕਿੰਨੇ ਪੈਸੇ ਲੱਗੇ ਫਿਰ ਇਸ ਟਰੈਕਟਰ ਨੂੰ ਮੋਡੀਫਾਈ ਕਰਾਉਣ ਦੇ? ਕਿਹੜੀਆਂ-ਕਿਹੜੀਆਂ ਇਸ ਦੇ ਵਿੱਚ ਚੀਜ਼ਾਂ ਪਈਆਂ? ਕਿਉਂਕਿ ਬਹੁਤ ਸਾਰੇ ਅਖਾਣ ਮਸ਼ਹੂਰ ਨੇ ਟਰੈਕਟਰਾਂ ਨੂੰ ਲੈ ਕੇ ਕਿ ਕੱਟ ਮੈਸੀ ਦੀ, ਲਲਕਾਰਾ ਫੋਰਡ ਦਾ, ਤਾਂ ਇਹਦੀ ਖਾਸੀਅਤ ਕੀ ਹੈ? ਇਹ ਖੇਤਾਂ ਦੇ ਵਿੱਚ ਜ਼ੋਰ ਅਜ਼ਮਾਇਸ਼ ਲਈ ਕਿੰਨਾ ਕੁ ਖਾਸ ਟਰੈਕਟਰ ਹੈ ਇੱਕ ਕਿਸਾਨ ਵੀਰ ਵਾਸਤੇ?
ਵੇਖੋ ਜੀ, ਇਹ ਤੇ ਇੱਕ ਝੋਟਾ ਆ।
ਅੱਛਾ ਜੀ।
ਇਹਦੇ ਪਿੱਛੇ ਤੁਸੀਂ ਜੋ ਮਰਜ਼ੀ ਪਾ ਲਓ।
ਕਿਆ ਬਾਤ ਹੈ।
ਇਹ ਨਹੀਂ ਵੀ ਤੁਸੀਂ ਜਿਹੜਾ ਵੀ ਸੰਦ ਪਾਉਣਾ ਚਾਹੁੰਦੇ, ਭਾਵੇਂ ਇਹਨੂੰ ਕੰਬਾਈਨ ਤੇ ਚੜ੍ਹਾ ਦਿਓ ਭਾਵੇਂ ਇਹਦੇ ਮਗਰ ਸੁਪਰ ਸੀਡਰ ਪਾ ਦਿਓ ਭਾਵੇਂ ਤੁਸੀਂ ਰੋਟਾਵੇਟਰ ਪਾ ਲਓ ਜੀ।
ਜੀ। ਜੀ।
ਜਾਂ ਤੁਸੀਂ ਟਰਾਲਾ ਪਾ ਲਓ, ਜਿਹੜਾ ਮਰਜ਼ੀ।
ਕਿਆ ਬਾਤ ਹੈ।
ਪਰ ਇਸ ਟਰੈਕਟਰ ਨੂੰ ਇਹ ਨਹੀਂ ਪਤਾ ਲੱਗਦਾ ਵੀ ਮੇਰੇ ਪਿੱਛੇ ਕੁਛ ਹੈਗਾ।
ਜੀ।
ਤੇ ਤੇਲ ਦਾ ਖਰਚਾ ਵੀ ਬਾਕੀ ਟਰੈਕਟਰਾਂ ਨਾਲੋਂ ਬਹੁਤ ਘੱਟ।
ਕਿਆ ਬਾਤ ਹੈ।
ਠੀਕ ਹੈ ਜੀ। ਤੇ ਇਹਨੂੰ ਤਿਆਰ ਜਿਹੜਾ ਕਰਵਾਇਆ, ਇਹ ਤੇ ਤਕਰੀਬਨ ਤਕਰੀਬਨ 7 ਕੁ ਲੱਖ ਰੁਪਈਆ ਜਿਹੜਾ ਆਪਣਾ ਖਰਚਾ ਆਇਆ ਜੀ।
ਅੱਛਾ ਜੀ, ਤਾਂ 7 ਲੱਖ ਰੁਪਇਆ ਖਰਚਾ ਆਇਆ ਮੋਡੀਫਾਈ ਕਰਾਉਣ ਤੇ। ਤਾਂ ਜਦੋਂ ਫਿਰ ਹੁਣ ਬਾਹਰ ਲੈ ਕੇ ਜਾਂਦੇ ਹੋ ਜਾਂ ਖੇਤਾਂ ਦੇ ਵਿੱਚ ਜਾਂ ਕਿਤੇ ਮੇਲੇ ਦੇ ਵਿੱਚ, ਤਾਂ ਫਿਰ ਨੌਜਵਾਨ ਵੀਰ ਸੈਲਫੀਆਂ ਵੀ ਲੈਂਦੇ, ਫੋਟੋਆਂ ਵੀ ਕਰਾਉਂਦੇ ਆ, ਉਦੋਂ ਫਿਰ ਮਨ ਨੂੰ ਕਿੰਨੀ ਕੁ ਖੁਸ਼ੀ ਹੁੰਦੀ? ਤੇ ਨਾਲ ਫਿਰ ਜਦੋਂ ਫੋਟੋਆਂ ਕਰਾਉਂਦੇ, ਫਿਰ ਉਹਨਾਂ ਨੂੰ ਕੀ ਕਹਿੰਦੇ ਹੁੰਦੇ, ਨਾਲ ਮੈਸੇਜ ਵੀ ਕੀ ਰਹਿੰਦਾ ਹੈ?
ਵੇਖੋ ਜੀ, ਮੇਲਿਆਂ ਦੇ ਵਿੱਚ ਤੇ ਅਸੀਂ ਬਹੁਤ ਘੱਟ ਇਹਨੂੰ ਲੈ ਕੇ ਗਏ ਹਾਂ।
ਜੀ, ਜੀ। ਜੀ, ਜੀ, ਜੀ।
ਕਿਉਂਕਿ ਅਸੀਂ ਕਿਸਾਨ ਆ, ਅਸੀਂ ਆਪਣੀ ਵਾਹੀ ਕਰਦੇ ਹਾਂ, ਜ਼ਮੀਨ ਦੇ ਵਿੱਚ ਇਹਨੂੰ ਲੈ ਕੇ ਜਾਂਦੇ ਹਾਂ।
ਜੀ। ਜੀ।
ਹਾਂ, ਜਦੋਂ ਅਸੀਂ ਮੰਡੀ ਮੁੰਡੀ ਜਾਂਦੇ ਹਾਂ ਲੈ ਕੇ, ਉੱਥੇ ਕਿਸਾਨ ਜਿਹੜੇ ਆ, ਉਹ ਇਹਦੇ ਨਾਲ ਜਦੋਂ ਫੋਟੋਆਂ ਖਿਚਾਉਂਦੇ ਆ ਕੇ, ਤੇ ਬੜਾ ਚੰਗਾ ਲੱਗਦਾ।
ਜੀ। ਜੀ। ਜੀ, ਜੀ। ਕਿਆ ਬਾਤ ਹੈ।
ਤੇ ਨਾਲ ਉਹਨਾਂ ਨੂੰ ਅਸੀਂ ਜਦੋਂ ਪੁੱਛਦੇ ਆ ਵੀ ਤੁਸੀਂ ਕਿੱਥੋਂ ਤਿਆਰ ਕਰਾਇਆ ਜਾਂ ਇਹ 'ਤੇ ਕਿੰਨਾ ਖਰਚਾ ਲੱਗਾ, ਤੇ ਬੜਾ ਵਧੀਆ ਲੱਗਦਾ, ਉਹਨੂੰ ਦੱਸੀਦਾ ਵਾ, ਇਹਦੀ ਖਾਸੀਅਤ ਦੱਸੀਦੀ ਆ ਵੀ ਇਹ ਉਹ ਟਰੈਕਟਰ ਆ ਜਿਹਦੇ ਪਿੱਛੇ ਤੁਸੀਂ ਕੋਈ ਵੀ ਸੰਦ ਪਾ ਸਕਦੇ ਆ ਜੀ, ਪਰ ਇਹਨੂੰ ਪਰਵਾਹ ਨਹੀਂ ਕੋਈ ਵੀ, ਇਹ ਦੱਬਣ ਵਾਲਾ ਨਹੀਂ ਆ।
ਜੀ, ਕਿਆ ਬਾਤ ਹੈ ਜੀ।
ਇਹ ਜਿਹੜੇ ਇਹ ਇੱਕ ਪਿੱਛੇ ਬੋਲਦੇ ਨਾ ਜਮਦੂਤ ਦਾ ਝੋਟਾ, ਇਹ ਜਮਦੂਤ ਦਾ ਝੋਟਾ ਆ।
ਜੀ ਜੀ ਜੀ।
ਇਹਦੇ ਪਿੱਛੇ ਜਿਹੜਾ ਮਰਜ਼ੀ ਸੰਦ ਪਾ ਲਓ।
ਜੀ ਜੀ ਜੀ।
ਤੇ ਜਦੋਂ ਸੈਲਫੀਆਂ ਲੈਂਦੇ ਲੋਕ, ਜਦੋਂ ਮੰਡੀ ਜਾਈਦਾ, ਰਸਤੇ 'ਚ ਕਈ ਵਾਰ ਨੌਜਵਾਨ ਰੋਕ ਕੇ ਤੇ ਫਿਰ ਉਹ ਸੈਲਫੀਆਂ ਲੈਂਦੇ, ਫੋਟੋਆਂ ਖਿਚਾਉਂਦੇ ਆ, ਫਿਰ ਬੜੀ ਖੁਸ਼ੀ ਹੁੰਦੀ ਉਦੋਂ ਵੀ ਮਤਲਬ ਚੰਗੀ ਚੀਜ਼ ਆ। ਚਲੋ ਜੇ ਹਰ ਇੱਕ ਨੂੰ ਚੀਜ਼ ਤੇ ਉਹ ਹੁੰਦੀ ਜਿਹੜੀ ਸਾਰਿਆਂ ਨੂੰ ਸੋਹਣੀ ਲੱਗੇ।
ਜੀ ਜੀ ਜੀ।
ਤੇ ਬੜਾ ਵਧੀਆ ਲੱਗਦਾ।
ਲਾਸਟ ਸਵਾਲ ਵੀ ਹੈ, ਅਤੇ ਇਹਨਾਂ ਵੱਡੇ ਟਰੈਕਟਰਾਂ ਦੇ ਨਾਲ, ਨਾਮੀ ਟਰੈਕਟਰਾਂ ਦੇ ਨਾਲ ਬਹੁਤ ਸਾਰੀਆਂ ਅਸੀਂ ਕੁਝ ਇਹ ਵੀ ਵੀਡੀਓ ਦੇਖਦੇ ਹਾਂ ਕਿ ਸਟੰਟ ਕੀਤੇ ਜਾਂਦੇ, ਤਾਂ ਜਿਹਦੇ ਵਿੱਚ ਜਾਨ ਦਾ ਖਤਰਾ। ਤੁਸੀਂ ਜੇਕਰ ਆਪਣੇ ਕੋਲ ਸੰਦ ਰੱਖਿਆ ਹੈ ਸ਼ੌਂਕ ਦੇ ਨਾਲ ਤੇ ਉਹਨੂੰ ਚਲਾਓ ਵੀ ਪਿਆਰ ਦੇ ਨਾਲ, ਇਸ ਤੇ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਵੀਰਾਂ ਨੂੰ ਵੀ ਅਪੀਲ ਕਰਦਾ ਕਿ ਆਪਾਂ ਇਹੋ ਜਿਹੀ ਫੁਕਰਬਾਜ਼ੀ ਤੋਂ ਬਚੀਏ, ਇਹ ਸਟੰਟਾਂ ਤੋਂ ਬਚੀਏ।
ਜੀ ਜੀ।
ਪਿਛਲੇ ਦਿਨੀਂ ਇੱਕ ਵੀਡੀਓ ਵੇਖੀ ਮੈਂ ਜਿਹਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋ ਗਈ।
ਜੀ ਜੀ ਜੀ, ਹਾਂ।
ਵੇਖੋ, ਉਸ ਪਰਿਵਾਰ ਨੂੰ ਪਤਾ, ਜਿਹੜੇ ਪਰਿਵਾਰ ਦੇ ਘਰ ਸੱਥਰ ਵਿਸ ਗਏ ਇੱਕ ਸਿਰਫ ਫੁਕਰੀਬਾਜ਼ੀ ਨਾਲ।
ਜੀ। ਜੀ।
ਤੇ ਉਹ ਪਰਿਵਾਰ ਅੱਜ ਵੀ ਹੰਢਾ ਰਿਹਾ ਹੋਊਗਾ।
ਜੀ।
ਕਿਉਂਕਿ ਜਿਹੜਾ ਪੁੱਤ ਆ ਕਿਸਾਨ ਦਾ, ਉਹਦੇ ਤੋਂ ਪਿਓ ਨੇ ਕਈ ਉਮੀਦਾਂ ਲਾਈਆਂ ਹੁੰਦੀਆਂ।
ਜੀ। ਜੀ।
ਤੇ ਇੱਕ ਆਪਾਂ ਛੋਟੀ ਜਿਹੀ ਫੁਕਰੀਬਾਜ਼ੀ 'ਚ ਪੈ ਕੇ ਤੇ ਸਾਰੀਆਂ ਉਮੀਦਾਂ ਆਪਣੇ ਪਰਿਵਾਰ ਦੀਆਂ, ਆਪਣੇ ਬਜ਼ੁਰਗਾਂ ਦੀਆਂ ਨਾ ਤੋੜੀਏ।
ਜੀ।
ਇਹੋ ਜਿਹੀ ਫੁਕਰੀਬਾਜ਼ੀ ਤੋਂ ਬਚੀਏ।
ਜੀ।
ਟਰੈਕਟਰ ਰੱਖਣੇ ਸ਼ੌਂਕ ਨਾਲ ਰੱਖੋ, ਸ਼ੌਂਕ ਨਾਲ ਆਪਣੀ ਵਾਹੀ ਕਰੋ, ਸਵਾਰ ਕੇ ਕਰੋ, ਤੇ ਉਹਦੇ ਨਾਲ ਦੀ ਰੀਸ ਨਹੀਂ ਆ।
ਜੀ। ਜੀ। ਜੀ।
ਫੁਕਰੀਬਾਜ਼ੀ ਚੋਂ ਗੁਰੇਜ਼ ਕਰੀਏ। ਮੈਂ ਸਾਰੇ ਨੌਜਵਾਨਾਂ ਨੂੰ ਇਹ ਅਪੀਲ ਕਰਦਾ ਜੀ।
ਜੇਕਰ ਕੋਈ ਤੁਹਾਡੇ ਕੋਲ ਕੋਈ ਵੀਰ ਨੇ ਕਿਹਾ ਹੋਵੇ ਕਿ ਯਾਰ ਮੇਰੇ ਕੋਲ ਇੰਨੇ ਪੈਸੇ ਲੈ ਲਾ, ਮੈਨੂੰ ਦੇ ਦੇ, ਉਹ ਜਿਹੜੀ ਸ਼ੌਂਕ ਦੇ ਨਾਲ ਚੀਜ਼ ਰੱਖੀ, ਪੁੱਤਾਂ ਵਾਂਗੂ ਪਾਲੋ, ਵੇਚਣ ਨੂੰ ਦਿਲ ਵੀ ਨਹੀਂ ਕਰਦਾ ਕਿ, ਇਸ ਤੇ ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਬਹੁਤ ਵਾਰੀ ਹੋਇਆ ਜੀ।
ਅੱਛਾ ਜੀ।
ਇੱਕ ਵਾਰੀ ਨਹੀਂ, ਬਹੁਤ ਵਾਰੀ ਹੋਇਆ।
ਅੱਛਾ ਜੀ।
ਪਰ ਇਹ ਸ਼ੌਂਕ ਨਾਲ ਆਪਾਂ ਆਪਣੇ ਪੁੱਤਾਂ ਵਾਂਗੂ ਇਹਨੂੰ ਰੱਖਿਆ।
ਜੀ।
ਤੇ ਹਾਂ, ਮੇਰੇ ਪਿਛਲੇ ਸੀਜ਼ਨ ਮੈਂ ਮੰਡੀ ਗਿਆ ਸੀਗਾ, ਉੱਥੇ ਇੱਕ ਬਜ਼ੁਰਗ ਮਿਲਿਆ ਮੈਨੂੰ 70-80 ਸਾਲ ਦਾ।
ਜੀ ਜੀ।
ਉਹਨਾਂ ਨੇ ਮੈਨੂੰ ਆ ਕੇ ਜੱਫੀ ਪਾ ਲਈ।
ਕਿਆ ਬਾਤ।
ਤੇ ਮੈਂ ਉਹਨਾਂ ਦੇ ਗੋਡੀਂ ਹੱਥ ਲਾਇਆ, ਉਹਨਾਂ ਦੀ ਇੱਜ਼ਤ ਮਾਣ ਕੀਤਾ। ਮੈਨੂੰ ਕਹਿੰਦੇ, "ਪੁੱਤਰਾ, ਬਾਕੀ ਗੱਲ ਬਾਅਦ ਚ, ਪਹਿਲਾਂ ਦੱਸੋ ਵੀ ਇਹ ਝੋਟਾ ਕਿੱਥੋਂ ਤਿਆਰ ਕਰਾਇਆ, ਇੰਨਾ ਸੋਹਣਾ ਤੁਸੀਂ ਬਣਾਇਆ, ਤੇ ਕਿੱਥੋਂ ਤੇ ਕਿੰਨੇ ਕੁ ਪੈਸੇ ਲੱਗ ਗਏ ਆ?"
ਜੀ।
ਮੈਂ ਉਹਨਾਂ ਨੂੰ ਦੱਸਿਆ। ਉਸ ਤੋਂ ਬਾਅਦ ਚ ਮੇਰਾ ਨੰਬਰ ਲੈ ਕੇ ਗਏ। ਮੈਨੂੰ ਕਹਿੰਦੇ, "ਚਲੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਮੈਨੂੰ ਇਹਦੇ ਯੋਗ ਬਣਾਇਆ, ਤੇ ਮੈਂ ਤੁਹਾਨੂੰ ਕਾਲ ਕਰੂੰਗਾ, ਮੇਰੇ ਨਾਲ ਚੱਲ ਕੇ ਇਹੋ ਜਿਹਾ ਇੱਕ ਝੋਟਾ ਸਾਨੂੰ ਵੀ ਤਿਆਰ ਕਰਾ ਕੇ ਦਿਓ।"
ਜੀ। ਜੀ ਜੀ ਜੀ।
ਤੇ ਬੜੀ ਖੁਸ਼ੀ ਹੋਈ ਇਹ ਚੀਜ਼ ਦੀ।
ਜੀ ਜੀ।
ਤੇ ਮੈਂ ਉਹਨੂੰ ਕਿਹਾ, "ਕੋਈ ਨਹੀਂ ਬਜ਼ੁਰਗੋ, ਦਿਨ ਰਾਤ ਦਰਵਾਜ਼ੇ ਖੁੱਲ੍ਹੇ, ਤੁਸੀਂ ਜਦੋਂ ਮਰਜ਼ੀ ਮੈਨੂੰ ਕਾਲ ਕਰਿਓ, ਤੁਹਾਡੇ ਨਾਲ ਜੋ ਕਰ ਸਕਦੇ ਹੋ ਜ਼ਰੂਰ ਕਰਾਂਗੇ ਜੀ।"
ਜੀ। ਜੀ। ਅਤੇ ਵਿਦੇਸ਼ਾਂ ਦੇ ਵਿੱਚ ਜਾਣ ਵਾਲੇ ਨੌਜਵਾਨ ਆਪਣੇ ਕਿੱਤੇ ਨਾਲ ਜੁੜਨ, ਅਜਿਹੇ ਟਰੈਕਟਰ ਤਿਆਰ ਕਰਵਾ ਕੇ ਵੀ ਜਿਹੜਾ ਫੁਕਰੀ ਤੋਂ ਪਰਹੇਜ਼ ਕਰਕੇ ਆਪਣੇ ਖੇਤੀ ਦੇ ਧੰਦੇ ਨਾਲ ਜੁੜ ਕੇ ਉਹਦੇ ਵਿੱਚ ਕਮਾਈ ਕਰਨ ਅਤੇ ਨੌਜਵਾਨ ਜਿਹੜੇ ਨਸ਼ੇ ਤੋਂ ਦੂਰ ਰਹਿਣ, ਇਸ ਤੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਕਿਸਾਨ ਦਾ ਪੁੱਤ ਜਿਹੜਾ, ਜੇ ਤੇ ਅਸੀਂ ਆਪਣੀ ਜ਼ਮੀਨ ਨਾਲ ਜੁੜਾਂਗੇ, ਆਪਣੀ ਮਿੱਟੀ ਨਾਲ ਮਿੱਟੀ ਹੋਵਾਂਗੇ, ਤੇ ਅਸੀਂ ਨਸ਼ੇ ਤੋਂ ਵੀ ਬਚਾਂਗੇ।
ਜੀ। ਜੀ। ਕਿਆ ਬਾਤ ਹੈ। ਜੀ।
ਤੇ ਜਿਹੜੀ ਵਿਦੇਸ਼ਾਂ ਨੂੰ ਜਾਣ ਦੀ ਸਾਨੂੰ ਨੌਬਤ ਪਈ, ਨੌਬਤ ਇਸੇ ਕਰਕੇ ਪਈ ਕਿ ਸਾਡੇ ਵਿੱਚ ਬੜਾ ਮਤਲਬ ਜਿਹੜਾ ਇਹ ਚੀਜ਼ ਦਾ ਨੁਕਸਾਨ ਸਾਨੂੰ ਹੋਇਆ, ਜੀ।
ਜੀ।
ਕਿਉਂਕਿ ਸਾਡੇ ਨੌਜਵਾਨ ਆਪਣੀ ਖੇਤੀ ਨਾਲੋਂ ਟੁੱਟ ਗਏ ਜੀ। ਆਪਣੀ ਮਿੱਟੀ ਨਾਲੋਂ ਟੁੱਟ ਕੇ ਤੇ ਉਹਨਾਂ ਨੇ ਵਿਦੇਸ਼ਾਂ ਨੂੰ ਰੁਖ ਕੀਤਾ। ਜੀ। ਤੇ ਮੈਂ ਉਹਨਾਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਆਪਾਂ ਆਪਣੀ ਮਿੱਟੀ ਦੇ ਨਾਲ ਆਣ ਕੇ ਕੰਮ ਕਰੀਏ, ਉਹਦੇ ਵਿੱਚ ਆਪਣਾ ਜੋ ਬਣਦਾ, ਜੋ ਕਰ ਸਕਦੇ ਹਾਂ, ਆਪਾਂ ਆਪਣੀ ਮਿਹਨਤ ਕਰੀਏ। ਜੀ। ਇੱਥੇ ਵੀ ਗੁਰੂ ਮਹਾਰਾਜ ਸਾਰਾ ਕੁਝ ਦਿੰਦਾ ਜੀ। ਫਸਲਾਂ ਸਾਨੂੰ ਸਾਰਾ ਕੁਝ ਦਿੰਦੀਆਂ। ਹਾਂ, ਸਰਕਾਰਾਂ ਦਾ ਜ਼ਰੂਰ ਇਹਦੇ ਵਿੱਚ ਥੋੜ੍ਹਾ ਜਿਹਾ ਨਿਖੇਧ ਸਾਬਤ ਹੁੰਦਾ। ਜੀ। ਪਿਛਲੇ ਦਿਨੀਂ ਆਹ ਵੇਖਿਆ ਹੀ ਆ ਤੁਸੀਂ, ਕਿਸਾਨ ਵੀਰਾਂ ਦੇ ਨਾਲ ਕਿੰਨੀ ਧੱਕੇਸ਼ਾਹੀ ਪੰਜਾਬ ਸਰਕਾਰ ਨੇ ਕੀਤੀ ਆ।
ਜੀ, ਜੀ, ਜੀ।
ਕਿਉਂਕਿ ਉਹ ਚੀਜ਼ ਤੇ ਆਣ ਕੇ ਕਿਸਾਨ ਜਿਹੜਾ ਉਹ ਮਰਦਾ। ਜੀ। ਸ਼ੌਂਕ ਕਿਸਾਨ ਪੂਰੇ ਕਰਨੇ ਚਾਹੁੰਦਾ। ਜੀ। ਕਿਸਾਨ ਆਪਣੀ ਜ਼ਮੀਨ ਵੀ ਵਾਹੁਣੀ ਚਾਹੁੰਦਾ। ਜੀ। ਜਦੋਂ ਬੱਚਿਆਂ ਨੂੰ ਇੱਦਾਂ ਦਾ ਫਿਰ ਝਟਕਾ ਲੱਗਦਾ, ਸਾਡੇ ਬੱਚੇ ਜਿਹੜੇ ਉਹ ਵਿਦੇਸ਼ਾਂ ਨੂੰ ਰੁਖ ਕਰਦੇ ਆ। ਜੀ। ਉਹ ਜਾਣ ਬੁੱਝ ਕੇ ਸਰਕਾਰਾਂ ਵੱਲੋਂ ਇੱਦਾਂ ਦਾ ਮਾਹੌਲ ਦਿੱਤਾ ਜਾਂਦਾ, ਜੀ। ਜਿਹਦੇ ਵਿੱਚ ਸਾਡਾ ਪ੍ਰਵਾਸ ਹੋਵੇ। ਜੀ। ਫਿਰ ਨੌਜਵਾਨ ਜਦੋਂ ਪ੍ਰਵਾਸ ਕਰਦੇ ਆ, ਜੀ। ਤੇ ਫਿਰ ਸਾਡਾ ਇੱਥੇ ਜਿਹੜਾ ਵਾਹੀ ਜੋਤੀ ਦਾ ਸਿਸਟਮ ਸਾਰਾ ਰੁਕ ਜਾਂਦਾ। ਜੀ। ਤੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਵੀ ਆਪਾਂ ਆਪਣੇ ਕਿੱਤੇ ਵੱਲ ਆਈਏ। ਜੀ। ਬਹੁਤ ਕੁਛ ਇੱਥੇ ਹੈਗਾ, ਜੀ। ਪਰ ਆਪਾਂ ਆਪਣੀ ਪੰਜਾਬ ਦੇ ਵਿੱਚੋਂ ਗਿਣਤੀ ਨਾ ਘਟਾਈਏ।
ਕਿਆ ਬਾਤ ਹੈ ਜੀ।
ਕਿਉਂਕਿ ਬਾਹਰੋਂ ਪ੍ਰਵਾਸ ਬੜਾ ਇੱਥੇ ਕਰਵਾਇਆ ਜਾ ਰਿਹਾ, ਸਾਡੀ ਗਿਣਤੀ ਜਿਹੜੀ ਆ ਉਹ ਬਹੁਤ ਘਟਦੀ ਜਾ ਰਹੀ ਆ। ਜੀ, ਜੀ। ਤੇ ਮੈਂ ਅਪੀਲ ਕਰਦਾ ਵੀ ਆਪਾਂ ਉਸ ਚੀਜ਼ ਨੂੰ ਧਿਆਨ 'ਚ ਜ਼ਰੂਰ ਰੱਖੀਏ ਜੀ।
ਕਿਆ ਬਾਤ ਹੈ ਜੀ, ਬਹੁਤ ਬਹੁਤ ਧੰਨਵਾਦ ਵੀ ਹੈ ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਸਮਾਂ ਦੇਣ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ, ਤੁਸੀਂ ਮੇਰੇ ਗ੍ਰਹਿ ਵਿਖੇ ਪਹੁੰਚੇ ਹੋ ਜੀ।
ਜੀ, ਤੁਸੀਂ ਵੇਖ ਸਕਦੇ ਹੋ ਦੋਸਤੋ ਕਿ ਕਿਸਾਨ ਵੀਰ ਦਲਜੀਤ ਸਿੰਘ ਨੇ ਇੱਕ ਬੜੀ ਵਧੀਆ ਜਾਣਕਾਰੀ ਵੀ ਦਿੱਤੀ ਹੈ ਅਤੇ 911 ਬਾਰੇ ਜਿਹੜਾ ਹੈ ਉਹਨਾਂ ਨੇ ਦੱਸਿਆ ਹੈ ਕਿ ਇਹ ਸ਼ੌਂਕ ਤਾਂ ਪਾਲਿਆ, ਪਰ ਇਸ ਦੇ ਨਾਲ ਖੇਤੀ ਕਰੀਦੀ ਹੈ, ਬਹੁਤਾ ਮੇਲਿਆਂ ਤੇ ਵੀ ਨਹੀਂ ਲੈ ਕੇ ਜਾਈਦਾ ਅਤੇ ਕੋਸ਼ਿਸ਼ ਹੁੰਦੀ ਹੈ ਕਿ ਮਿੱਟੀ ਨਾਲ ਮਿੱਟੀ ਹੋ ਕੇ ਮਿਹਨਤ ਕਰਕੇ, ਨਸ਼ਿਆਂ ਤੋਂ ਪਰਹੇਜ਼ ਕਰਕੇ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਵੀ ਆਪਣੇ ਸ਼ੌਂਕ ਜ਼ਰੂਰ ਪੂਰੇ ਕਰਨ, ਲੇਕਿਨ ਆਪਣੇ ਕਿੱਤੇ ਦੇ ਨਾਲ, ਆਪਣੀ ਕਿਸਾਨੀ ਦੇ ਨਾਲ, ਆਪਣੀ ਜ਼ਮੀਨ ਦੇ ਨਾਲ ਵੀ ਜੁੜੇ ਰਹਿਣ ਅਤੇ ਅਜਿਹੇ ਸ਼ੌਂਕ ਪਾਲਣ ਦੇ ਨਾਲ ਨਾਲ ਨਸ਼ੇ ਤੋਂ ਵੀ ਬਚੇ ਰਹਿਣ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।